ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਖੜਾ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਜਗਤਪੁਰ ਵਿੱਚ, ਤੇ ਇੱਥੇ ਸਾਡੇ ਐਨ ਆਰ ਆਈ ਦੋਸਤ ਇਟਲੀ ਤੋਂ ਆਏ ਆ ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ। ਉਹ ਬੜੀ ਸਮਾਜ ਸੇਵਾ ਦੇ ਕਾਰਜ ਉਹਨਾਂ ਨੇ ਪਹਿਲਾਂ ਵੀ ਕੀਤੇ ਜਦੋਂ ਇੰਡੀਆ ਰਹਿੰਦੇ ਸੀ, ਹੁਣ ਇਟਲੀ ਤੋਂ ਆਏ ਤਾਂ ਹੁਣ ਵੀ ਕਰ ਰਹੇ ਆ। ਪਰ ਇਹਨਾਂ ਨਾਲ ਆਪਾਂ ਇਹ ਗੱਲ ਕਰਨੀ ਆ ਵੀ ਤੁਸੀਂ ਐਨ ਆਰ ਆਈ ਬਣ ਗਏ ਇਟਲੀ ਦੇ ਵਿੱਚ ਜਾ ਕੇ, ਤੇ ਇਟਲੀ ਵਿੱਚੋਂ ਜਾਂ ਹੋਰ ਵਿਦੇਸ਼ਾਂ ਦੇ ਵਿੱਚੋਂ ਜਦੋਂ ਆਉਂਦੇ ਆ ਲੋਕ ਤੇ ਆ ਕੇ ਜ਼ਿਆਦਾਤਰ ਪਹਿਲਾਂ ਤਾਂ ਆ ਕੇ ਉਹ ਖੌਰੂ ਪੱਟਦੇ ਆ ਪਿੰਡ ਦੇ ਵਿੱਚ, ਤੇ ਮੈਂ ਬਾਹਰੋਂ ਆਇਆ ਨਾ, ਵਧੀਆ ਤੋਂ ਵਧੀਆ ਗੱਡੀ ਲੈ ਕੇ, ਉਹਨਾਂ ਦਾ ਇਹ ਸ਼ੌਂਕ ਹੁੰਦਾ ਵੀ ਪਿੰਡ ਨੂੰ ਦਿਖਾ ਲਾਂ, ਤੇ ਫੇਰ ਹੁੰਦਾ ਵੀ ਮੈਂ ਵੱਡੇ ਵੱਡੇ ਪ੍ਰੋਗਰਾਮਾਂ ਨੂੰ ਅਟੈਂਡ ਕਰਾਂ ਜਾਂ ਆਲੇ ਦੁਆਲੇ ਆਪਣੇ ਕੰਮ ਹੀ ਨਹੀਂ ਨਿਬੜਦੇ। ਤੇ ਤੁਸੀਂ ਇਹ ਕੰਮ ਕਿੱਥੋਂ ਸੋਚ ਲਿਆ ਵੀ ਪਿੰਡ ਜਾ ਕੇ ਪਹਿਲਾਂ ਆਪਾਂ ਬੂਟੇ ਲਾਈਏ ਜਾਂ ਆਲੇ ਦੁਆਲੇ ਪਿੰਡ ਦੇ ਵਿੱਚ ਵੰਡੀਏ? ਇਹ ਕਿੱਦਾਂ ਸੋਚ ਮਨ ਦੇ ਵਿੱਚ ਆਈ ਤੁਹਾਡੇ?
ਅੱਜ ਤੋਂ ਵੀਹ ਕੁ ਸਾਲਾਂ ਪਹਿਲਾਂ ਮੈਂ ਬਾਬਾ ਰਾਮਚੰਦ ਸਪੋਰਟਸ ਕਲੱਬ ਦਾ ਪ੍ਰਧਾਨ ਰਿਹਾ। ਉਦੋਂ ਸਾਡੇ ਮਨ ਦੇ ਵਿੱਚ ਆਇਆ ਵੀ ਅਸੀਂ ਬੂਟੇ ਲਾਉਣੇ ਸ਼ੁਰੂ ਕਰੀਏ। ਤਕਰੀਬਨ ਅਸੀਂ ਲੱਖਾਂ ਦੇ ਹਿਸਾਬ ਨਾਲ ਉਦੋਂ ਵੀ ਬੂਟੇ ਵੰਡੇ। ਹੁਣ ਮੈਂ ਅਸੀਂ ਜਿਹੜੇ ਲਾਏ ਬੂਟੇ ਉਹਨਾਂ ਦੀ ਦੇਖਭਾਲ ਨਹੀਂ ਹੋਈ, ਨਾ ਉਹ ਮਰਦੇ ਰਹੇ।
ਹੂੰ ਹੂੰ ਹੂੰ
ਤੇ ਹੁਣ ਅਸੀਂ ਵਿਚਾਰ ਕੀਤਾ ਵੀ ਬੂਟੇ ਉਹ ਲਿਆਏ ਜਾਣ ਜਿਹਦੀ ਦੇਖਭਾਲ ਹੋਵੇ। ਸਾਰੇ ਬੂਟੇ ਫਰੂਟ ਵਾਲੇ ਲਿਆਂਦੇ ਤੇ ਅੰਬਾਂ ਵਾਲੇ, ਆੜੂਆਂ ਦੇ, ਅਮਰੂਦਾਂ ਦੇ, ਕਿੰਨੂਆਂ ਦੇ, ਲੀਚੀਆਂ ਦੇ, ਤੇ ਬਾਕੀ ਆਪਾਂ ਬੂਟੇ ਉਹ ਵੀ ਲਿਆਂਦੇ ਜਿਹਨਾਂ ਨੂੰ ਫੁੱਲ ਲੱਗਦਾ, ਦਰਖਤ ਦਰਖਤ ਬਣਦੇ ਨਾਲੇ ਫੁੱਲ ਲੱਗਦੇ ਆ।
ਠੀਕ ਹੈ ਜੀ। ਕੋਈ ਗੱਲ ਨਹੀਂ।
ਤੇ ਇੱਥੋਂ ਹੀ ਸਾਡੀ ਸਟਾਰਟਿੰਗ ਹੋਈ।
ਤੁਹਾਡੀ ਜਿਹੜੀ ਪੁਰਾਣੀ ਟੀਮ ਸੀਗੀ ਸਾਰੀ, ਉਹ ਇਸ ਵੇਲੇ ਨਾਲ ਹੈਗੀ ਆ ਜੀ?
ਹਾਂਜੀ, ਨਾਲ ਆ। ਆਪਣੇ ਕੁਛ ਤਾਂ ਬਾਹਰ ਚਲ ਗਏ, ਆਪਣੇ ਮਾਸਟਰ ਜੀ ਖੜੇ, ਵੀਰ ਖੜੇ ਆ ਇੱਧਰ, ਤੇ ਸਾਰੇ ਆਪਣੇ ਸੱਜਣ, ਤੇ ਆਪਣੀ ਨਾਲ ਸੀ ਟੀਮ। ਹੁਣ ਵੀ ਆਪਣੇ ਨਾਲ ਸਹਿਯੋਗ, ਨਗਰ ਦਾ ਸਹਿਯੋਗ ਜੀ, ਨਗਰ ਦੇ ਨਾਲ ਆ ਆਪਾਂ ਤਾਂ।
ਨਗਰ ਨਾਲ ਤਾਂ ਹੈ, ਤੇ ਤੁਸੀਂ ਜਿਹੜੇ ਨਾਲ ਆਸ-ਪਾਸ ਪਿੰਡ, ਵੱਡੀ ਗੱਲ ਤਾਂ ਇਹ ਵੀ ਤੁਸੀਂ ਇਕੱਲਾ ਪਿੰਡ ਲਈ ਨਹੀਂ ਸੋਚਿਆ, ਆਸ-ਪਾਸ ਦੇ ਪਿੰਡਾਂ ਦਾ ਵੀ ਤੁਸੀਂ ਨਾਮ ਲੈ ਰਹੇ ਹੋ, ਤੇ ਉੱਥੋਂ ਤੁਹਾਨੂੰ ਸਹਿਯੋਗ ਕਿੱਦਾਂ ਦਾ ਲੱਗਦਾ ਮਿਲ ਰਿਹਾ ਜੀ?
ਹਾਂਜੀ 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 ਹਾਂਜੀ। ਦੇਖੋ, ਸਾਡੇ ਸਰਪੰਚ ਸਾਹਿਬ ਮੇਰੇ ਕਲਾਸ ਫੈਲੋ ਵੀ ਆ, ਤੇ ਇੱਧਰ ਆਪਣੇ ਮਿੱਤਰ ਇਹ ਵੀ ਸਾਡੇ ਬਹੁਤ, ਜਿੰਨੇ ਵੀ ਸਰਪੰਚ ਆਏ ਉਹਨਾਂ ਨੂੰ ਮੇਰਾ ਇਹੀ ਮਕਸਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਇੱਕ ਜਾਗਰੂਕਤਾ ਹੋਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਰੂਟ ਵਾਲੇ ਜਿਹੜੇ ਬੂਟੇ ਆ, ਨਾ ਤਾਂ ਸਾਡੇ ਤੋਂ ਫਰੂਟ ਖਰੀਦਿਆ ਜਾਂਦਾ, ਆਪਾਂ ਸ਼ਹਿਰ ਜਾਂਦੇ ਹਾਂ ਭਾਅ ਕਰਦੇ ਰਹਿੰਦੇ ਹਾਂ, ਫਰੂਟ ਨਹੀਂ ਲੈ ਹੁੰਦਾ। ਜਿਹੜਾ ਮਾੜਾ ਮੋਟਾ ਸਾਹ ਲੈਂਦਾ ਉਹ ਲੈ ਕੇ ਆ ਜਾਂਦਾ, ਬਾਕੀ ਤਾਂ ਲੋਕ ਲੈਂਦੇ ਹੀ ਨਹੀਂ।
ਹਾਂਜੀ।
ਤੇ ਜੇ ਫਰੂਟ ਲੱਗੇ ਹੋਊਗੇ ਤਾਂ ਹਰ ਕੋਈ ਬੰਦਾ ਖਾਊਗਾ, ਹਰ ਮਾਤੜ ਬੰਦਾ ਵੀ ਖਾਊਗਾ।
ਇੱਕ ਤੁਸੀਂ ਮਤਿਆਂ ਦੀ ਗੱਲ ਕਰਦੇ ਸੀਗੇ ਪੰਚਾਇਤਾਂ ਲਈ, ਉਹ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜਿੱਦਾਂ ਆਪਣੇ ਗੁੱਜਰ ਭਾਈਚਾਰਾ ਹੋ ਗਿਆ, ਮੈਂ ਖਿਲਾਫ ਨਹੀਂ ਹੈਗਾ ਕਿਸੇ ਦੇ ਵੀ। ਅਸੀਂ ਵੀ ਪਹਿਲਾਂ ਮੱਝਾਂ ਚਾਰਦੇ ਰਹੇ ਹਾਂ, ਸਭ ਕੁਝ ਕਰਦੇ ਰਹੇ ਹਾਂ, ਸਾਰੇ ਲੋਕ ਮੱਝਾਂ ਮੁੱਝਾਂ ਚਾਰਦੇ ਸੀ, ਸਾਰਾ ਕੁਝ ਕਰਦੇ ਸੀ। ਇਹਨਾਂ ਦਾ ਜਿੱਦਾਂ ਆਪਾਂ ਕਰੋੜਾਂ ਰੁਪਈਆਂ ਦੇ ਪੰਜਾਬ 'ਚ ਮੇਰੇ ਹਿਸਾਬ ਨਾਲ ਬੂਟੇ ਲੱਗਦੇ ਆ, ਇਹ ਜਦੋਂ ਅਸੀਂ ਬੂਟੇ ਲਾਉਂਦੇ ਆ ਉੱਪਰਲੇ ਪਾਸਿਓਂ ਇੱਥੋਂ ਖਾ ਜਾਂਦੇ ਆ।
ਹਾਂਜੀ ਬਿਲਕੁਲ,
ਬੂਟੇ ਸਾਡੇ ਗਾਂਹ ਗਰੋਥ ਨਹੀਂ ਕਰਦੇ। ਤਾਂ ਮੇਰਾ ਇਹੀ ਆ ਭਈ ਪੰਚਾਇਤਾਂ ਨੂੰ ਬੇਨਤੀ ਹੱਥ ਜੋੜ ਕੇ ਮਤੇ ਪਾਉਣੇ ਚਾਹੀਦੇ, ਡੀਸੀ ਦੇ ਦਿਓ ਪੰਜਾਬ ਲੈਵਲ ਤੇ, ਭਈ ਜਿਹੜੇ ਗੁੱਜਰ ਆ ਇਹਨਾਂ ਨੂੰ ਬੰਦ ਹੋਣਾ ਚਾਹੀਦਾ। ਇਹ ਵੀ ਥਾਂ ਲੈ ਕੇ ਰੱਖਣ ਆਪਣੇ ਘਰ, ਅਸੀਂ ਵੀ ਤਾਂ ਪਾਲਦੇ ਹੀ ਆ, ਹੱਲ ਕੱਢਣ।
ਕੋਈ ਨਾ ਕੋਈ ਹੱਲ ਕੱਢਿਆ ਜਾ ਸਕਦਾ, ਜਾਂ ਗੁੱਜਰਾਂ ਨੂੰ ਵੀ ਇੱਦਾਂ ਐਜੂਕੇਟ ਕੀਤਾ ਜਾ ਸਕਦਾ ਵੀ ਘੱਟੋ ਘੱਟ ਤੁਸੀਂ ਇਹ ਜਿਹੜੇ ਪੌਦੇ ਲਾਏ ਇਹ ਛੱਡ ਦਿਓ ਨਾ, ਕਿਉਂਕਿ ਇਹਨਾਂ ਦੇ ਜਦੋਂ ਪਸ਼ੂ ਚਾਰਦੇ ਆਪ ਵੀ ਦਰਖਤਾਂ ਦੇ ਹੇਠਾਂ ਹੀ ਬਹਿੰਦੇ ਆ ਇਹ।
ਹਾਂਜੀ, ਪੌਦੇ ਲਾਏ। ਹਾਂਜੀ ਹਾਂਜੀ, ਜਦੋਂ ਪਸ਼ੂ ਜਾਂਦੇ ਆ ਉਹ ਉਹ ਬ- ਬੂਟਿਆਂ ਨੂੰ ਭੰਦੇ ਹੀ ਭੰਦੇ ਆ, ਹਰ ਹਾਲਤ 'ਚ ਭੰਦੇ ਆ।
ਬਿਲਕੁਲ। ਬਾਕੀ ਇਸ ਜਗਤਪੁਰ ਪਿੰਡ ਦਾ ਬੂਟਿਆਂ ਦੇ ਨਾਲ ਬਹੁਤ ਪਿਆਰ ਆ, ਤੇ ਨਾਲ ਸਾਡੇ ਠੇਕੇਦਾਰ ਬੂਟਾ ਸਿੰਘ ਜੀ, ਇੱਥੇ ਨਾਮ ਵੀ ਬੂਟਾ ਰੱਖ ਦਿੰਦੇ ਇਸ ਪਿੰਡ 'ਚ, ਤੇ ਬੜੀ ਵੱਡੀ ਗੱਲ ਆ ਇਹ ਜੇ ਕੁਦਰਤ ਦੇ ਨਾਲ, ਨੇਚਰ ਦੇ ਨਾਲ ਤੁਸੀਂ ਪਿਆਰ ਕਰਦੇ ਹੋ, ਕਿਉਂਕਿ ਅਸਲ ਦੇ ਵਿੱਚ ਜਦ ਜਦੋਂ ਜਿਹੜੀ ਬੌਧਿਕਤਾ ਦੀ ਕੰਗਾਲੀ ਆ ਉਹ ਬਹੁਤ ਵੱਧ ਰਹੀ ਆ।
ਹੂੰ ਹਾਂਜੀ।
ਜਦੋਂ ਕੋਈ ਦਰਖਤ ਕਿਸੇ ਪਿੰਡ ਦੇ ਵਿੱਚ ਵੱਢ ਹੁੰਦਾ, ਮੇਰੇ ਆਪਣੇ ਨਾਲ ਵੀ ਇਦਾਂ ਹੋਈ, ਤੇ ਜਦੋਂ ਵੱਢਣ ਤੋਂ ਰੋਕਦੇ ਆ ਤੇ ਉਹ ਕਹਿੰਦੇ ਕਿਉਂ ਰੋਕਦੇ ਆ, ਜੋ ਕਿਹਾ ਜਾਂਦਾ ਵੀ ਇਹ ਆਕਸੀਜਨ ਦਿੰਦੇ, ਇਹਨਾਂ ਸਾਹ ਆਉਂਦਾ, ਉਹ ਕਹਿੰਦੇ ਜਿੱਥੇ ਦਰਖਤ ਹੈ ਨਹੀਂ ਉੱਥੇ ਸਾਹ ਨਹੀਂ ਆਉਂਦਾ। ਮਤਲਬ ਤੁਹਾਡੇ ਕੋਲ ਕਈ ਇਦਾਂ ਦੇ ਜਵਾਬ ਨਹੀਂ ਹੁੰਦੇ ਹਨਾ, ਇਹ ਬੌਧਿਕਤਾ ਦੀ ਕੰਗਾਲੀ ਆ, ਉਹ ਸਮਝ ਨਹੀਂ ਲੱਗਦਾ।
ਅਸੀਂ ਅੱਜ ਤੋਂ ਚਾਰ ਕੁ ਸਾਲ ਪਹਿਲਾਂ ਉਹ ਜਿਹੜੇ ਆਪਣੇ ਆਲ੍ਹਣੇ ਇਹ ਵੀ ਲਾਏ, ਤੇ ਪੰਛੀਆਂ ਲਈ ਵੀ ਜ਼ਰੂਰੀ ਆ, ਕਿਉਂਕਿ ਅਸੀਂ ਪੰਛੀ ਜਿਹੜੇ ਛੋਟੇ ਬ- ਚਿੜੀਆਂ ਹੁੰਦੀਆਂ, ਜਦੋਂ ਪਟਾਕੇ ਚੱਲਦੇ ਆ ਉਦੋਂ ਉਹਨਾਂ ਨੂੰ ਅਟੈਕ ਆ ਜਾਂਦਾ ਜਦੋਂ ਦੀਵਾਲੀ ਤੇ।
ਹਾਂਜੀ, ਪੰਛੀਆਂ ਨੂੰ ਹੋ
ਹਾਂਜੀ, ਜਦੋਂ ਛੋਟੀਆਂ ਚਿੜੀਆਂ ਜਿਹੜੀਆਂ ਪਟਾਕੇ ਚੱਲਣ ਦੇ ਨਾਲ ਉਹਨਾਂ ਨੂੰ ਅਟੈਕ ਆ ਜਾਂਦਾ, ਮਰਦੀਆਂ ਆ।
ਹੋ
ਤੇ ਜਦੋਂ ਹੁਣ ਦੀਵਾਲੀ ਤੇ ਜਾਂ ਹੋਰ ਪਟਾਕੇ ਥੋੜ੍ਹਾ ਜਿਹਾ ਪ੍ਰਦੂਸ਼ਣ, ਇਹ ਆਪਣਾ ਫਰਜ਼ ਬਣਦਾ ਜੇ ਆਪਾਂ ਇਹਨਾਂ ਆਲਾ ਦੁਆਲਾ ਸੁਧਾਰਾਂਗੇ ਸੁਧਾਰਾਂਗੇ।
ਇਹ ਇਹ ਬੌਧਿਕਤਾ ਦੀ ਗੱਲ ਹੈ ਵੀ ਅਸੀਂ ਸਿਆਣੇ ਸਿਆਣੇ ਕਹਿੰਦੇ ਆ ਸਿਆਣੇ ਕਹਿੰਦੇ ਆ ਵੀ ਆਪਣੇ ਆਪ ਲਈ ਤਾਂ ਜਾਨਵਰ ਵੀ ਸਾਰਾ ਕੁਝ ਕਰਦਾ, ਉਹ ਖਾ ਵੀ ਲੈਂਦਾ, ਹੱਗ ਵੀ ਲੈਂਦਾ, ਬੱਚੇ ਵੀ ਪੈਦਾ ਕਰ ਲੈਂਦਾ, ਪਰ ਦੂਜੇ ਦਾ ਦੁੱਖ ਨਹੀਂ ਸਮਝ ਸਕਦਾ।
ਹਾਂਜੀ, ਆਪਣਾ ਵੀ ਫਰਜ਼ ਬਣਦਾ ਸੁਧਾਰੀਏ ਆਲੇ ਦੁਆਲੇ ਨੂੰ। ਹੂੰ।
ਦੂਜੇ ਦਾ ਦੁੱਖ ਸਿਰਫ ਇਨਸਾਨ ਸਮਝ ਸਕਦਾ। ਜੇ ਅਸੀਂ ਇਨਸਾਨੀ ਜਾਮੇ ਦੇ ਵਿੱਚ ਵੀ ਦੂਜੇ ਦਾ ਦੁੱਖ ਨਹੀਂ ਸਮਝਦੇ ਤਾਂ ਸਮਝ ਲਓ ਫਿਰ ਇਨਸਾਨੀ ਜਾਮੇ ਜਾਮੇ ਦੇ ਵਿੱਚ ਅਸੀਂ ਜਾਨਵਰ ਆ। ਇਸ ਕਰਕੇ ਇਸ ਪਿੰਡ ਵਾਲਿਆਂ ਨੇ, ਜਗਤਪੁਰ ਪਿੰਡ ਵਾਲੇ, ਆਸ-ਪਾਸ ਦੇ ਪਿੰਡਾਂ ਵਾਲੇ ਜਿੰਨੇ ਵੀ ਇੱਥੇ ਪਹੁੰਚੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਇਹ ਮੈਸੇਜ ਜਿਹੜਾ ਕਿਤੇ ਨਾ ਕਿਤੇ ਤਾਂ ਜਾਊਗਾ ਹੀ। ਜੇ ਇੱਕ ਪੌਦਿਆਂ ਤੋਂ ਗੱਲ ਸ਼ੁਰੂ ਹੁੰਦੀ ਆ ਤਾਂ ਉਹ ਪਾਣੀ ਤੇ ਵੀ ਜਾਊਗੀ, ਹਰ ਪਾਸੇ ਜਾਊਗੀ। ਬੌਧਿਕਤਾ ਦੀ ਜਿਹੜੀ ਉੱਚਤਾ ਹੈ ਉਹ ਆਊਗੀ, ਅਸੀਂ ਦੂਜੇ ਦਾ ਦੁੱਖ ਸਮਝਾਂਗੇ, ਇਕੱਲਾ ਇਨਸਾਨਾਂ ਦਾ ਨਹੀਂ। ਭਾਜੀ ਹੁਣੀ ਪੰਛੀਆਂ ਦਾ ਵੀ ਦਰਦ ਸਮਝਿਆ। ਮੈਂ ਪਹਿਲੀ ਵਾਰ ਸੁਣਿਆ ਕਿ ਜਿਹੜੀਆਂ ਚਿੜੀਆਂ ਨੂੰ ਵੀ ਹਾਰਟ ਅਟੈਕ ਆ ਜਾਂਦਾ ਇਹਨਾਂ ਚੀਜ਼ਾਂ ਨਾਲ, ਮੈਂ ਇਹ ਗੱਲ ਨਹੀਂ ਸੁਣੀ ਸੀ। ਇਸ ਕਰਕੇ ਸ਼ਾਇਦ ਜਿਹੜਾ ਇਹ ਤੁਸੀਂ ਮੈਸੇਜ ਲੈ ਕੇ ਤੁਰੇ ਆ ਕਿਤੇ ਨਾ ਕਿਤੇ ਤਾਂ ਪਹੁੰਚੂਗਾ, ਤੇ ਨਵੀਂ ਪੀੜ੍ਹੀ ਜਿਹੜੀ ਇਹ ਜੇ ਸੁਣੂਗੀ ਤਾਂ ਜ਼ਰੂਰ ਉਹ ਸਾਨੂੰ, ਮੈਂ ਕਿਸੇ ਬੁੱਧੀਜੀਵੀ ਤੋਂ ਸੁਣਿਆ, ਉਹ ਕਹਿੰਦੇ ਜਿਹੜੀ ਸਾਡੇ ਵਾਲੀ ਪੀੜ੍ਹੀ ਆ, ਮਤਲਬ ਜਿਹੜੇ ਆ ਪੰਜਾਹ, ਪਚਵੰਜਾ, ਸੱਠ ਦੇ ਵਿੱਚ ਜਾ ਰਹੇ ਆ, ਇਹ ਪੀੜ੍ਹੀ ਨੇ ਸਭ ਤੋਂ ਵੱਧ ਨੁਕਸਾਨ ਕੀਤਾ ਵਾਤਾਵਰਣ ਦਾ, ਤੇ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਸਾਨੂੰ ਸਾਰਿਆਂ ਨਾਲੋਂ ਵੱਧ ਨਿੰਦੂਗੀ ਜਾਂ ਉਹ ਗਲਤ ਬੋਲੂਗੀ ਕਿ ਉਹਨਾਂ ਸਾਡੇ ਬਜ਼ੁਰਗਾਂ ਨੇ ਸਾਰਾ ਕੁਝ ਉਜਾੜ ਕੇ ਰੱਖ ਦਿੱਤਾ। ਤੇ ਹੁਣ ਸਾਡਾ ਹੀ ਫਰਜ਼ ਬਣਦਾ ਕਿ ਅਸੀਂ ਉਸ ਚੀਜ਼ ਤੋਂ ਬਚਣ ਲਈ ਆਪਣੀ ਅਗਲੀ ਪੀੜ੍ਹੀ ਦੇ ਦਿਲ ਦੇ ਵਿੱਚ ਪਿਆਰ ਸਤਿਕਾਰ ਹਾਸਲ ਕਰਨ ਦੇ ਲਈ ਜਗਤਪੁਰ ਵਾਲਿਆਂ ਵਾਂਗੂ ਅੱਗੇ ਇਦਾਂ ਦਾ ਕੋਈ ਸਟੈਪ ਲਈਏ, ਕਿਉਂਕਿ ਘਰਾਂ ਦੇ ਕੰਮ ਸਾਰਿਆਂ ਨੇ ਕਰਨੇ ਆ, ਹੁੰਦੇ ਰਹਿੰਦੇ। ਜਿੱਦਾਂ ਹੁਣ ਭਾਜੀ ਇਟਲੀ ਤੋਂ ਆਏ ਆ, ਇਟਲੀ ਤੋਂ ਮੈਂ ਤਾਂ ਜਿੰਨੇ ਕੁ ਆਉਂਦੇ ਦੇਖੇ ਜ਼ਿਆਦਾਤਰ ਖੌਰੂ ਪੱਟਦੇ ਜਾਂ ਆਪਣਾ ਸ਼ੁਗਲ ਮੇਲਾ ਕਰਦੇ, ਤੇ ਪਰ ਇਹਨਾਂ ਨੇ ਵਧੀਆ ਮੈਸੇਜ ਦਿੱਤਾ ਤੇ ਹੋਰ ਵੀ ਐਨ ਆਰ ਆਈਜ਼ ਨਾਲ ਦੇਖ ਕੇ ਆ ਕੇ ਪਹਿਲਾਂ ਇਹ ਕੰਮ ਕਰਨ, ਕਿਉਂਕਿ ਜੇ ਤੁਸੀਂ ਇਹ ਕੁਦਰਤ ਦੇ ਨਾਲ ਜੁੜਦੇ ਆ, ਸਮਝ ਲਓ ਤੁਸੀਂ ਗੁਰੂ ਨਾਨਕ ਦੇਵ ਜੀ ਦਾ ਸਤਿਕਾਰ ਪਿਆਰ ਹਾਸਲ ਕਰਦੇ ਆ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਰੇ ਪੰਜਾਬ ਨੂੰ, ਸਾਰੇ ਦੁਨੀਆ ਨੂੰ ਇਹ ਸਮੱਤ ਬਖਸ਼ੇ ਕਿ ਉਹ ਜਿਹੜਾ ਵਾਤਾਵਰਣ ਆ, ਨੇਚਰ ਆ, ਕੁਦਰਤ ਆ, ਉਹਨੂੰ ਬਚਾਉਣ ਲਈ ਆਪੋ ਆਪਣਾ ਯੋਗਦਾਨ ਪਾਉਣ ਲੱਗਣ। ਤੇ ਜਗਤਾਰ ਤਾਰਾ ਲੰਬੜ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਸੇਜ ਦੇਣ ਲਈ, thank you.
ਸ਼ੁਕਰੀਆ ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਤਾਰਾ ਦਾ ਕਲਾਸ ਫੈਲੋ, ਪਿੰਡ ਹਕੀਮਪੁਰ ਤੋਂ ਸਰਪੰਚ ਬਲਦੇਵ ਸਿੰਘ ਖਾਲਸਾ ਜੀ। ਇਹ ਸਾਡੇ ਕਲਾਸ ਫੈਲੋ ਆ, ਬਾਨਵੇਂ ਤਰਿਆਨਵੇਂ ਚ ਇਕੱਠੇ ਪੜ੍ਹੇ ਜੀ ਸਰਹਾਲ ਗਾਜੀਆਂ ਅਸੀਂ। ਇਹ ਵੀ ਵਾਤਾਵਰਨ ਪ੍ਰੇਮੀ ਆ, ਅਸੀਂ ਵੀ ਆ, ਤੇ ਸਾਡੇ ਬਾਰੇ ਬਹੁਤਾ ਤਾਂ ਨਹੀਂ ਜਾਣਦੇ ਹੋਣੇ। ਅਸੀਂ ਵੀ ਪਿਛਲੇ ਲਗਭਗ ਚਾਰ ਕੁ ਮਹੀਨਿਆਂ ਤੋਂ ਇਹਨਾਂ ਦੇ ਨਾਲ ਜੁੜੇ ਆ ਜੀ, ਇਸ ਵਾਤਾਵਰਨ ਦੇ ਨਾਲ ਜ਼ਿਆਦਾ। ਉੱਦਾਂ ਤਾਂ ਬੰਦਾ ਜਨਮ ਤੋਂ ਜੁੜ ਜਾਂਦਾ, ਪਰ ਅਸੀਂ ਜਿੱਦਾਂ ਬੂਟੇ ਲਾਉਣ ਦੀ ਕੋਸ਼ਿਸ਼ ਕੀਤੀ, ਲਗਭਗ ਤੇਰਾਂ ਚੌਦਾਂ ਸੌ ਬੂਟਾ ਅਸੀਂ ਪਿੰਡ ਦੇ ਵਿੱਚ ਹਕੀਮਪੁਰ ਲਾ ਚੁੱਕੇ ਹਾਂ ਪਿਛਲੇ ਦਿਨਾਂ ਦੇ ਵਿੱਚ ਜੀ। ਲੱਗੇ ਆਪਾਂ ਦੇਖ ਵੀ ਸਕਦੇ ਹਾਂ, ਜਿਹਦੇ ਵਿੱਚ ਆਪਾਂ ਸਾਗਬਾਨ ਵੀ ਜ਼ਿਆਦਾ ਲਾਈ ਹੈ ਜੀ। ਤੇ ਸਾਡੇ ਕੋਲ ਜਗ੍ਹਾ ਕਾਫੀ ਪਈ ਸੀ ਤੇ ਪਿੰਡ ਦੇ ਆਲੇ ਦੁਆਲੇ ਵੀ ਲਾਏ, ਕੁਝ ਫੁੱਲਾਂ ਵਾਲੇ ਵੀ, ਜਿੱਦਾਂ ਇਹ ਕਹਿੰਦੇ ਆ ਫਲਦਾਰ ਵੀ। ਇਹ ਸਾਡਾ ਵੀ ਇਹੀ ਮੰਨਣਾ ਹੈ ਜੀ ਕਿ ਦਰਖਤ ਆ ਤਾਂ ਮਨੁੱਖ ਆ ਜੀ। ਜਿੱਦਾਂ ਕਹਿੰਦੇ ਹੁੰਦੇ ਇੱਕ ਚੁੱਪ ਤੇ ਸੌ ਸੁੱਖ, ਇਦਾਂ ਹੀ ਇੱਕ ਰੁੱਖ ਤੇ ਸੌ ਸੁੱਖ ਹੈਗਾ ਜੀ ਇਹਦਾ ਵੀ। ਜਨਮ ਤੋਂ ਲੈ ਕੇ ਮਰਨ ਤੱਕ ਇਹ ਆਪਣੇ ਨਾਲ ਹੀ ਚੱਲਦਾ ਜੀ ਇਹ ਸਾਰਾ ਕੁਝ। ਜੇ ਬੰਦਾ ਕਹਿੰਦਾ ਨਾ ਇੱਕ ਵੀ ਬੰਦੇ ਨੇ ਇੱਥੋਂ ਕੀ ਲੈ ਜਾਣਾ ਜੀ, ਕਹਿ ਦਿੰਦੇ ਆਪਾਂ ਸਾਰੇ। ਮੈਂ ਮੇਰਾ ਮੰਨਣਾ ਜੀ ਪੰਜ ਸੱਤ ਕੁਆਂਟਲ ਬਾਲਣ ਲੈ ਜਾਂਦਾ ਬੰਦਾ ਜਾਂਦਾ ਜਾਂਦਾ, ਪੰਜ ਸੱਤ ਤਾਂ ਉੱਥੇ ਲੱਗ ਜਾਂਦਾ, ਫਿਰ ਮਗਰੋਂ ਲੰਗਰ ਪਾਣੀ ਵੀ ਪੱਕਦਾ, ਦਸ ਪੰਦਰਾਂ ਮਤਲਬ ਲਗਭਗ ਇੱਕ ਵੱਡਾ ਸਾਰਾ ਰੁੱਖ ਇੱਕ ਮਨੁੱਖ ਲੈ ਜਾਂਦਾ ਜੀ ਨਾਲ। ਤੇ ਲਾਉਂਦੇ ਅਸੀਂ ਹੈ ਨਹੀਂ, ਸਾਨੂੰ ਲਾਉਣੇ ਚਾਹੀਦੇ ਵੱਧ ਤੋਂ ਵੱਧ ਰੁੱਖ ਜੀ। ਛਾਂ ਵਾਲੇ ਲਾਓ, ਫਲਦਾਰ ਲਾਓ, ਫਰੂਟ ਵਾਲੇ ਲਾਓ ਤਾਂ ਜ਼ਿਆਦਾ ਵਧੀਆ ਗੱਲ ਹੈ ਜੀ। ਹੁਣ ਜਿੱਦਾਂ ਤੁਸੀਂ ਮੇਰੇ ਘਰ ਜਾਓ ਪਿੰਡ ਹਕੀਮਪੁਰ, ਮੇਰਾ ਦਾਣਾ ਮੰਡੀ ਦੇ ਉੱਪਰ ਘਰ ਹੈ ਜੀ, ਦਾਣਾ ਮੰਡੀ ਰੋਡ ਤੇ ਮੇਰੇ ਦਰਾਂ ਦੇ ਮੋਹਰੇ ਵੀ ਲੱਗੇ ਹੋਏ ਆ ਅਮਰੂਦਾਂ ਦੇ ਬੂਟੇ, ਮੈਂ ਚਾਰ ਪੰਜ ਲਾਏ ਹੋਏ ਆ। ਦੋ ਤਿੰਨਾਂ ਨੂੰ ਤਾਂ ਫਲ ਇੰਨਾ ਵਧੀਆ ਲੱਗਦਾ, ਸਕੂਲ ਵਾਲੇ ਨਿਆਣੇ ਜਾਂਦੇ ਜਾਂਦੇ ਚਿੰਬੜੇ ਹੁੰਦੇ ਜੀ ਡੇਲੀ, ਉਹਨਾਂ ਨੇ ਅਮਰੂਦ ਉੱਥੋਂ ਖਾਣੇ ਹੀ ਖਾਣੇ ਆ। ਹੋਰ ਵੀ ਕੋਈ ਜਾਂਦਾ ਸਬਜ਼ੀ ਭਾਜੀ ਵਾਲਾ, ਉਹ ਵੀ ਉੱਥੋਂ ਤੋੜ ਕੇ ਖਾਂਦਾ। ਇੱਦਾਂ ਆਪਾਂ ਜੇ ਰੋਡਾਂ ਤੇ ਵੀ ਲਾ ਦਈਏ ਤੇ ਜ਼ਿਆਦਾ ਵਧੀਆ ਗੱਲ ਹੈ ਜੀ, ਤੇ ਫਰੂਟ ਆਪਾਂ ਨੂੰ ਸੌਖਾ ਮਿਲ ਜਾਊਗਾ ਤੇ ਇੱਕ ਖਾਦਾਂ ਤੋਂ ਰਹਿਤ ਹੋ ਜਾਊਗਾ ਜੀ, ਇਹ ਸਪਰੇਆਂ ਤੋਂ ਬਿਨਾਂ ਹੋਊਗਾ, ਆਪਣੀ ਸਿਹਤ ਵਧੀਆ ਰਹੂਗੀ। ਤੇ ਸੋ ਸੋ ਗੱਲ ਇਹ ਕਹਿਣ ਦਾ ਮਤਲਬ ਇਹੀ ਆ ਵੀ ਆਪਾਂ ਰੁੱਖ ਲਾਈਏ ਤਾਂ ਵਧੀਆ ਸੁੱਖ ਪਾਵਾਂਗੇ ਜੀ। ਤੇ ਸਾਡੇ ਭਰਾ ਤਾਂ ਵਧੀਆ ਉਪਰਾਲਾ ਕਰ ਰਿਹਾ ਜੀ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਵਾਹਿਗੁਰੂ ਜੀ ਕਾ ਖਾਲਸਾ। ਅੰਬ ਅੰਬ ਮਿੱਠੇ ਕਚਾਰੇ ਦਿਓ ਦਿਓ, ਜਿਹਨਾਂ ਕੋਲ ਜਗ੍ਹਾ ਹੈਗੀ ਲਾਉਣ ਨੂੰ ਲਾ ਸਕਦੇ ਜੀ। ਲੈ ਲਓ ਲੈ ਲਓ ਲਾਓ ਲਾਓ ਲੈ ਲਓ। ਜੇ ਕਿਸੇ ਨੇ ਲਾਉਣੇ ਆ ਤਾਂ ਫੇਰ ਹੀ ਲਿਜਾਣ ਦਾ ਫਾਇਦਾ, ਜੇ ਲਿਜਾ ਕੇ ਘਰ ਰੱਖਣੇ ਆ ਉਹ ਨਹੀਂ ਫਾਇਦਾ ਕੋਈ। ਜਿੱਥੇ ਦੇਖੇ ਬੂਟਾ ਬਚ ਜਵੇ, ਕਈਆਂ ਤੇ ਸਾਡਾ ਵਿਰੋਧ ਵੀ ਹੋਇਆ ਸੀ, ਲਾਏ ਨਹੀਂ, ਛੱਡੋ ਪਰੇ, ਲਾਉਣੇ ਨਹੀਂ ਆਪਾਂ ਜਿੱਥੇ ਕੋਈ ਵਿਰੋਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਪਿੰਡ ਨਿਵਾਸੀਆਂ ਦਾ ਔਰ ਸਾਡੇ ਭਰਾ ਐਨ ਆਰ I ਪ੍ਰਧਾਨ ਅਵਤਾਰ ਸਿੰਘ ਤਾਰਾ ਜੀ ਦਾ ਇਸ ਗੱਲ ਧੰਨਵਾਦ ਕਰਦਾ ਕਿ ਇਹਨਾਂ ਨਵੀਆਂ ਪੰਚਾਇਤਾਂ ਬਣਦੇ ਸਾਰ ਹੀ ਪਿੰਡ ਚੋਂ ਪਹਿਲ ਕਦਮੀ ਕੀਤੀ ਆ ਕਿ ਹਰ ਇੱਕ ਪਿੰਡਾਂ ਦੇ ਵਿੱਚ ਬੂਟੇ ਲਵਾਏ ਜਾਣ। ਰੁੱਖ ਦਾ ਤੇ ਮਨੁੱਖ ਦਾ ਸ਼ੁਰੂ ਤੋਂ ਹੀ ਸੰਬੰਧ ਹੈ। ਜਿੰਨੇ ਵੀ ਮਹਾਂਪੁਰਸ਼ ਹੋਏ ਆ, ਉਹਨਾਂ ਨੇ ਸਟਾਰਟਿੰਗ ਤੋਂ ਪਹਿਲਾਂ ਰੁੱਖਾਂ ਥੱਲੇ ਹੀ ਆਪਣੇ ਜੀਵਨ ਗੁਜ਼ਾਰਿਆ, ਉਸ ਤੋਂ ਬਾਅਦ ਅੱਗੇ ਦੇ ਅੱਗੇ ਡਿਵੈਲਪਮੈਂਟ ਹੋਈ ਆ। ਮੈਂ ਬਹੁਤਾ ਕੁਝ ਨਾ ਬੋਲਦਾ ਹੋਇਆ ਸਾਰੇ ਭਰਾਵਾਂ ਨੂੰ, ਸਾਰੇ ਪਿੰਡ ਵਾਲਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਆਪਣੇ ਆਪਣੇ ਪਿੰਡ ਜਿੱਥੇ ਵੀ ਜਗ੍ਹਾ ਹੈਗੀ ਆ, ਉੱਥੇ ਬੂਟੇ ਲਗਾਏ ਜਾਣ ਔਰ ਪਿੰਡਾਂ ਦੇ ਵਿੱਚ ਅਵੇਅਰਨੈਸ ਕਰਕੇ ਬੂਟਿਆਂ ਨੂੰ ਬਚਾਉਣ ਸੰਬੰਧੀ ਵੀ ਵਿਸ਼ੇਸ਼ ਉਪਰਾਲਾ ਕੀਤਾ ਜਾਵੇ।
ਪਿੰਡਾਂ ਤੋਂ ਆਏ ਹੋਏ ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਸਾਡੇ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਅਸੀਂ ਕਰਨ ਲੱਗੇ ਹਾਂ, ਜਿਹਦੇ ਵਿੱਚ ਪਿੰਡ ਦੇ ਵਿੱਚ ਦਰਖਤ ਲਾਉਣ ਲਗਾਉਣ ਦੇ ਲਈ ਸਾਡੇ ਕੋਲ ਅਵਤਾਰ ਸਿੰਘ ਜੀ ਤਾਰਾ ਇਟਲੀ ਤੋਂ ਇੱਥੇ ਆਏ ਆ। ਇਹਨਾਂ ਦਾ ਪਹਿਲਾਂ ਤੋਂ ਵੀ ਇੱਕ ਇਹੀ ਸ਼ੌਕ ਆ ਕਿ ਪਿੰਡ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਆ ਦਰਖਤ ਲਗਾਏ ਜਾਣ। ਐਤਕੀ ਵੀ ਇਹਨਾਂ ਨੇ ਫਲਦਾਰ ਬੂਟੇ ਜਿਹੜੇ ਆ ਇੱਥੇ ਲਿਆਂਦੇ ਆ, ਜਿਹੜੇ ਕਿ ਵੰਡੇ ਜਾਣੇ ਆ ਤੇ ਪਿੰਡ ਵਿੱਚ ਤੇ ਬਾਹਰਲੇ ਪਿੰਡਾਂ ਨੂੰ ਜਿਹੜੇ ਆ ਦਿੱਤੇ ਜਾਣੇ ਆ, ਉਹ ਲਗਾਏ ਜਾਣਗੇ। ਤੇ ਮੈਂ ਸਮਝਦਾ ਜ਼ਿੰਦਗੀ ਦੇ ਵਿੱਚ ਦਰਖਤ ਦੀ ਜਿਹੜੀ ਆ ਜੰਮਣ ਤੋਂ ਲੈ ਕੇ ਮਰਨ ਤੱਕ ਜਿਹੜੀ ਆ ਸਾਂਝ ਬਣੀ ਰਹਿੰਦੀ ਆ, ਕਿਉਂਕਿ ਜਦੋਂ ਬੱਚਾ ਪੈਦਾ ਹੁੰਦਾ ਸਭ ਤੋਂ ਪਹਿਲਾਂ ਜਿਹੜੇ ਆ ਪੱਤੇ ਜਿਹੜੇ ਆ ਅੰਬ ਦੇ ਜਾਂ ਨਿੰਮ ਦੇ ਜਿਹੜੇ ਆ ਲਾਏ ਜਾਂਦੇ ਆ, ਤੇ ਉਹ ਤੋਂ ਬਾਅਦ ਲਾਸਟ ਵਿੱਚ ਆਪਾਂ ਦੇਖਦੇ ਆ ਇਹ ਲੱਕੜਾਂ ਦੀ ਲੋੜ ਪੈਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਸਾਡੇ ਪਿੰਡ ਜਗਤਪੁਰ ਦੇ ਵਿੱਚ ਸਾਡੇ ਬਾਬਾ ਰਾਮਚੰਦ ਸਪੋਰਟਸ ਕਲੱਬ ਦੇ ਐਨ ਆਰ I wing ਦੇ ਜਿਹੜੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਤਾਰਾ, ਜੋ ਕਿ ਇਟਲੀ ਤੋਂ ਪਿਛਲੇ ਕੁਛ ਕੁ ਦਿਨਾਂ ਤੋਂ ਆਏ ਆ। ਜਦੋਂ ਇਹ ਬਤੌਰ ਪ੍ਰਧਾਨ ਵੀ ਬਾਬਾ ਰਾਮਚੰਦ ਸਪੋਰਟਸ ਕਲੱਬ ਸੀਗੇ ਤਾਂ ਸਾਡੇ ਪਿੰਡ ਦੇ ਵਿੱਚ ਅਸੀਂ ਬੂਟਿਆਂ ਨੂੰ ਕਾਫੀ ਹਾਈਲਾਈਟ ਕਰਦੇ ਰਹੇ ਹਾਂ, ਲਵਾਉਂਦੇ ਰਹੇ ਹਾਂ, ਸਾਰਿਆਂ ਨੂੰ ਰਿਕੁਐਸਟ ਕਰਦੇ ਰਹੇ ਹਾਂ ਵੀ ਵੱਧ ਤੋਂ ਵੱਧ ਪੌਦੇ ਲਗਾਏ ਜਾਣ। ਹੁਣ ਵੀ ਜਦ ਸਾਡੇ ਅਵਤਾਰ ਸਿੰਘ ਤਾਰਾ ਜੀ ਹੁਣੀ ਆਏ ਆ ਤਾਂ ਉਹਨਾਂ ਨੇ ਆ ਕੇ ਪੌਦਿਆਂ ਦੀ ਪਲੈਨਿੰਗ ਕੀਤੀ ਆ। ਮੈਂ ਤੇ ਅਵਤਾਰ ਸਿੰਘ ਤਾਰਾ ਅਸੀਂ ਮਲੇਰਕੋਟਲੇ ਤੋਂ ਫਲਦਾਰ ਤੇ ਜਿਹੜੇ ਸਜਾਵਟੀ ਬੂਟੇ ਲੈ ਕੇ ਆਂਦੇ ਆ।
ਅਸਲ 'ਚ ਇਹ ਬੂਟੇ ਲਿਆਉਣ ਦਾ ਮਕਸਦ ਇੱਕੋ ਹੀ ਆ ਕਿ ਆਮ ਲੋਕਾਂ ਦੇ ਵਿੱਚ ਪੌਦਿਆਂ ਦੇ ਪ੍ਰਤੀ ਕਰੇਜ ਵਧੇ ਤੇ ਬੀਜਣ ਵੀ, ਪਾਲਣ ਵੀ ਤੇ ਸੜਨ ਤੋਂ ਵੀ ਬਚਾਉਣ। ਇਸ ਤੋਂ ਇਲਾਵਾ ਅਵਤਾਰ ਸਿੰਘ ਤਾਰੇ ਨੇ ਅੱਜ ਤੋਂ ਕੁਛ ਕੁ ਸਾਲ ਪਹਿਲਾਂ ਆ ਸਾਹਮਣੇ ਦੀਦਾ ਤੁਹਾਡੇ ਆਲਣਾ ਲੱਗਾ ਆ, ਆਲਣੇ ਵੀ ਪਿੰਡ 'ਚ ਲਗਵਾਏ ਸੀਗੇ। ਆਲਣੇ ਜਦੋਂ ਲਗਵਾਏ ਆ, ਕੁਛ ਕੁ ਬੰਦੇ ਕਹਿੰਦੇ ਸੀ ਤੁਸੀਂ ਪੰਛੀਆਂ ਨੂੰ ਅਵੇਸਲੇ ਕਰ ਰਹੇ ਆ, ਪਰ ਸਾਡਾ ਜਿਹੜਾ ਮਕਸਦ ਆ ਕਿ ਜਿੱਦਾਂ ਹਿਊਮਨ ਰਾਈਟਸ ਆ, ਇੱਦਾਂ ਐਨੀਮਲ ਰਾਈਟਸ ਵੀ ਆ। ਸਾਡੇ ਪਿੰਡ ਦੇ ਵਿੱਚ ਮੋਰ ਆ, ਮੋਰਾਂ ਨੂੰ ਬਸਣ ਦੇ ਲਈ ਵੱਡੇ ਦਰਖਤਾਂ ਦੀ ਲੋੜ ਆ, ਜਿਹੜੇ ਕਿ ਇਸ ਵੇਲੇ ਸਾਡੇ ਪਿੰਡ 'ਚ ਗਾਇਬ ਹੁੰਦੇ ਜਾ ਰਹੇ ਆ। ਤੇ ਜਦੋਂ ਬੜੇ ਦਰਖਤ ਗਾਇਬ ਹੋ ਜਾਣੇ ਆ, ਮੋਰਾਂ ਨੇ ਵੀ ਖਤਮ ਹੋ ਜਾਣਾ ਆ। ਜਿਹੜੇ ਇਹ ਲਾਉਣ ਦਾ ਮਕਸਦ ਆਲਣੇ ਇਹੀ ਆ ਵੀ ਜਿਹੜੇ ਪੰਛੀ ਆ ਉਹਨਾਂ ਨੂੰ ਦਰਖਤਾਂ ਦੀ ਲੋੜ ਆ, ਤੇ ਜੇ ਦਰਖਤ ਲਾਵਾਂਗੇ ਉਹ ਉਹਨਾਂ ਤੇ ਆਪਣਾ ਰੈਣ ਬਸੇਰਾ ਬਣਾਉਣਗੇ, ਆਪਣੀ ਪਾਪੂਲੇਸ਼ਨ ਵਧਾਉਣਗੇ। ਆਪਾਂ ਹੁਣ ਆਮ ਕਹਿੰਦੇ ਵੀ ਚਿੜੀਆਂ ਮੁੱਕ ਗਈਆਂ, ਉਹਨਾਂ ਦਾ ਅਸਲ ਮਕਸਦ ਇਹ ਆ ਕਿ ਉਹਨਾਂ ਨੂੰ ਜੀਵਨ ਦੇ ਜੀਣ ਦੇ ਲਈ ਥੈਂ ਨਹੀਂ ਮਿਲ ਰਿਹਾ। ਇਸੇ ਤਰ੍ਹਾਂ ਜਿਹੜੇ ਪੌਦੇ ਆ, ਆਪਾਂ ਫਰੂਟ ਲੈ ਕੇ ਖਾ ਨਹੀਂ ਸਕਦੇ, ਬਹੁਤ ਮਹਿੰਗਾਈ ਆ। ਹੁਣ ਸਾਡੇ ਸਰਬਜੀਤ ਸਿੰਘ ਭਾਜੀ ਹੁਣੀ, ਬਿੱਲੇ ਹੁਣੀ ਨਾਲ ਖੜੇ ਆ, ਇਹਨਾਂ ਦੇ ਘਰ ਦੇ ਵਿੱਚ ਅਮਰੂ ਅੰਬਾਂ ਦਾ ਬੂਟਾ, ਮੈਨੂੰ ਮੈਂ ਦੇ ਆਲੇ ਦੁਆਲੇ ਦੇ ਪੰਦਰਾਂ ਕੁ ਘਰਾਂ ਨੇ ਖਾਧੇ ਆ, ਅਸੀਂ ਵੀ ਖਾਧੇ ਆ। ਉਹ ਤਾਂ ਹੀ ਖਾਧੇ ਆ ਕਿਉਂਕਿ ਬੂਟਾ ਲਾਇਆ ਸੀ। ਅੱਜ ਵੀ ਅਸੀਂ ਅੰਬਾਂ ਦੇ ਬੂਟੇ ਵੰਡਣੇ ਆ, ਇੱਥੇ ਫਲ ਲੱਗਦੇ ਆ। ਸਾਡੀ ਧਰਤੀ ਵਿੱਚ ਜੋ ਮਰਜ਼ੀ ਬੀਜ ਦੋ, ਸਾਰਾ ਕੁਝ ਹੁੰਦਾ ਆ, ਪਰ ਅਸੀਂ ਲਾਉਂਦੇ ਨਹੀਂ ਹੈਗੇ। ਸੋ ਅੱਜ ਦਾ ਜਿਹੜਾ ਸਾਡਾ ਮਕਸਦ ਆ ਬੂਟੇ ਵੰਡਣ ਦਾ, ਸਾਡੇ ਸਰਪੰਚ ਸਾਹਿਬ ਖੜੇ ਆ ਮਕੰਦਪੁਰ ਤੋਂ, ਖਾਨ ਖਾਨਾ ਤੋਂ ਵੀਰ ਜੀ ਹੁਣੀ ਖੜੇ ਆ, ਹਕੀਮਪੁਰ ਤੋਂ ਸਰਪੰਚ ਸਾਹਿਬ ਖੜੇ ਆ, ਮਡੇਰਾ ਤੋਂ ਖੜੇ ਆ, ਸਾਧਪੁਰ ਤੋਂ ਸਰਪੰਚ ਸਾਹਿਬ ਸਾਡੇ ਫੈਮਿਲੀ ਖੜੀ ਆ, ਹੋਰ ਵੀ ਆਲੇ ਦੁਆਲੇ ਦੇ ਸਰਪੰਚ ਖੜੇ ਆ। ਅਸੀਂ ਪੰਚ ਸਰਪੰਚ ਸਾਹਿਬਾਨਾਂ ਨੂੰ ਤਾਂ ਸੱਦਿਆ ਕਿ ਤੁਹਾਡੇ ਕੋਲ ਪੰਜ ਸਾਲ ਦਾ ਮੌਕਾ ਆ, ਤੁਸੀਂ ਪੰਜਾਂ ਹੀ ਸਾਲ ਪੰਛੀਆਂ ਬਾਰੇ ਤੇ ਦਰਖਤਾਂ ਬਾਰੇ ਵੱਧ ਤੋਂ ਵੱਧ ਗੱਲ ਕਰਨੀ ਆ, ਅਵੇਅਰਨੈਸ ਕਰਨੀ ਆ, ਤਾਂ ਕਿ ਹਰ ਇੱਕ ਪਿੰਡ ਦੇ ਵਿੱਚ ਜੇ ਤੁਸੀਂ ਆਵਾਜ਼ ਉਠਾ ਲੂੰਗੇ, ਤੁਹਾਡੇ ਆਲੇ ਦੁਆਲੇ ਦੇ ਹੋਰ ਚਾਰ ਚਾਰ ਪੰਜ ਪੰਜ ਪਿੰਡ ਉੱਠਣਗੇ। ਸੋ ਸਾਡਾ ਮਕਸਦ ਅੱਜ ਇਹੀ ਆ ਕਿ ਜਿਹੜੇ ਲੋਕ ਆ ਫਲਦਾਰ ਬੂਟੇ ਲਾਉਣ, ਘਰੇ ਆਪਣੇ ਫਲ ਉਗਾ ਕੇ ਖਾਣ, ਤੇ ਜਿਹੜੇ ਪੰਛੀ ਆ ਉਹਨਾਂ ਦੇ ਲਈ ਵੀ ਦਰਖਤਾਂ ਦੀ ਬਹੁਤ ਲੋੜ ਆ। ਸੋ ਮੈਂ ਆਪਣੇ ਵੱਲੋਂ ਅਵਤਾਰ ਸਿੰਘ ਤਾਰਾ ਜੀ ਹੁਣਾਂ ਦਾ, ਇੱਥੇ ਆਈਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।